ਕਮਾਲ ਦੀ ਗੱਲ ਕੀ ਹੋਈ ਸੀ ਬਈ ਆਪਣਾ ਸਰਦੂਨ ਇੱਕ ਲੜਕੀ ਆਈ ਜਿਹਦੇ ਨਾਲ ਦੇਸ਼ਾਂ ਦਾ ਪ੍ਰੀਜੀ ਜਿਹਦੇ ਮੁੰਡੇ ਦਾ ਪਤਲ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜੁਹਾਨੇ ਜਨੇ ਬੋਲੋ ਪੀਆ ਨੇ ਉਹ ਬਾਅਦ ਉਹ ਫਿਰ ਮੁੰਡਾ ਜੇ ਨਿਕਾਹੀ ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੋ ਦਿਨ ਧੱਕਾ ਮੁੱਠਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਦੇ ਚ ਪਰ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤੜ ਲਿਆਂਦਾ ਵਾ ਔਰ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗਦਾ ਦਾਤੜ ਦੇ ਜਿੰਨਾ ਕ ਉਹਦੀ ਜਾਨ ਨਹੀਂ ਚਲੀ ਗਈ ਪਹਿਲਾਂ ਅਥੇ ਦਾਤਾ ਦੋ ਤਿੰਨ ਮਾਰੇ ਛੱਲੇ ਛੁੱਟਿਆ ਇੱਕ ਲੜਕਾ ਸੜੂ ਆ ਰਿਆ ਸੀ ਉਹਦੀ ਉਂਗਲ ਤੇ ਮੇਰੇ ਸਾਹ ਦਾਤ ਹੀ ਕੀ ਹੋ ਰਹੀ ਵਿਚਾਰੇ ਦੀ ਉਹ ਸਾਡੋ ਆਂਦਾ ਉਹਨੇ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਅਦ ਜੋਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਤੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਤੀ ਚ ਮਾਰੇ ਨੇ ਬਾਅਦ ਜਦੋਂ ਬਾਹ ਫੜੀ ਉਹਦੇ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕੜਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹਨੂੰ ਅੰਦਰ ਲਾ ਗਈ ਆ ਉਹ ਕੋਠੇ ਤੇ ਚੜ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਆਵਾਜ਼ਾਂ ਦੇ ਦੇ ਕੇ ਰੁਕ ਜਾ ਰੁਕ ਜਾ ਮੁਰ ਮਤਲਬ ਉਹਦੇ ਖੂਨ ਸਵਾਰੀ ਉਹਦੇ ਸਿਰ ਤੇ ਮਰਦ ਦਾ ਨਾਮ ਕੀ ਉਮਰ ਕਿੰਨੀ ਉਹਦੇ ਨਾਲ ਆਇਆ ਸੀ ਉਹਦੇ 35 37 ਸਾਲ ਦੇ ਲੱਗੇ ਉਹ ਮਰ ਸੀ ਉਹਦੀ ਸਾਹ ਜਿਹਨੇ ਮਾਰਿਆ ਉਹਦਾ ਭਰਾ ਹੀ ਸਗਾ ਜੀ ਛੋਟਾ ਭਰਾ ਉਹਦਾ ਆਜੇ ਉਹਦਾ ਨਾਮ ਹੀਰਾ ਮਨਨ ਦੋਵੇਂ ਭਰਾ ਆ ਗਏ ਹਾਂਜੀ ਹਾਂਜੀ ਦੋਵੇਂ ਸਗੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਹੈ ਨਾ ਜਿਹੜੀ ਮਤਲਬ ਉਹਨਾਂ ਦੇਲੇਸ਼ਨ ਦਾ ਖਰੀਬ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵਿਆਹ ਨਹੀਂ ਵਿਆਹ ਦਾ ਹੀ ਉਹਦਾ ਮਤਲਬ ਸਾਡੇ ਸ਼ਰਾ ਹੋ ਗਿਆ ਦਾ ਹੀ ਐ ਉਹਦੇ ਉਧਰ ਰਹਿੰਦੀ ਇਹਦੇ ਇੱਥੋਂ ਦੀ ਕੁੜੀ ਉਹ ਕੈਂਪ ਦੀ ਆ ਇਹ ਰਮਚੇ ਦੇ ਘਰ ਦੇ ਲੱਗੂ ਦਾ ਘਰ ਆ ਜੀ ਕਿੰਨੀ ਗੋਮਰਦਾ ਨੰਗਾ ਜਦਾ ਮੂੰਹ 35-33 ਸਾਲ ਉਮਰ ਸਾਡ ਨੂੰ ਜਿੱਤਾ। ਅੱਛਾ ਕੀ ਹੈਗਾ ਹਾਂ ਜੀ? ਹਾਂ ਜੀ। ਬੱਚਾ ਗਾ। ਬੱਚਾ ਉਹਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ। ਤੇ ਇਹ ਜਿਹਨੇ ਮਾਰਿਆ ਉਹ ਛੋਟਾ ਪਾ। ਹਾਂ ਉਹਦਾ ਛੋਟਾ ਪੜਾਵਾ। ਕੋਈ ਵਿਆਹ? ਉਹ ਵੀ ਵਿਆਹ ਚੜ। ਉਹਦੀ ਵਾਈਫ ਜੀ। ਉਹਦੀ ਵਾਈਫ ਵੀ ਇੱਥੇ ਹੀ ਸੀ। ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ। ਉਹ ਕੋਠੇ ਤੋਂ ਲੈ ਕੇ ਦਾ ਤਾਂ ਦੋ ਤਿੰਨ ਮਤਲ ਨੂੰ ਸਪਾਇਆ ਜਾਂ ਫੀ ਕੀਤਾ ਵਾ। ਉਹ ਬਾਤ ਆਲਾ ਮਾਰ। ਪਹਿਲਾਂ ਉਹ ਲੜੀ ਕਰਕੇ ਝਗੜਾ ਹੁੰਦਾ ਰਿਆ। ਤਾਂ ਹੀ ਹੁੰਦਾ ਰਿਆ ਸਭ। ਮੂੰਹ ਬਲਾਵਾ ਹੁੰਦਾ ਰਿਆ ਸਾਰਾ ਉਹਦੋ। ਭੈਣਾ ਕੰਮ ਨਹੀਂ ਕਦੇ ਵਧਿਆਗਾ। ਕੀ ਕਰਨਾ ਉਹ ਅਪਰੇਟ ਕਿੱਥੇ ਵਾਪਰੀ ਹੈ ਕਿਤਲਾ ਹੋਇਆ ਸੀ ਕਿ ਗਾਂਧੀ ਗੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ ਉੱਥੇ ਕਾਫੀ ਹੁੰਡੂ ਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ ਤੇ ਪਤਾ ਚੱਲੇਗਾ ਕਿ ਕਿਸ ਕੰਮ ਝਗੜਾ ਹੋਇਆ ਨਹੀਂ ਜਸਟ ਅਸੀਂ ਪਹੁੰਚੇ ਹਾਂ ਜੀ ਅਸੀਂ ਦੇਖਦੇ ਹਾਂ ਸਰ ਕੀ ਹਾਲ ਹੈ